ਆਹੋ।
ਵੀ ਭੈਣਾਂ ਇੰਨੀਆਂ ਖੁਸ਼ ਕਿਉਂ ਹੁੰਦੀਆਂ?
ਮੈਂ ਕਹਿੰਦੀ ਪਰਚੀਆਂ ਬਣਾ ਲੈ, ਤੋਤਾ, ਫਿਰ ਮੈਨਾ, ਕਬੂਤਰ।
ਇਹ ਬਚਪਨ ਦੀ
ਚਾਰ ਚਾਰ।
ਮੈਨਾ ਕੀ ਹੁੰਦਾ?
ਮੈਨਾ ਵੀ ਜਾਨਵਰ ਹੀ ਹੁੰਦਾ ਇੱਕ।
ਕਿਹੜਾ ਜਾਨਵਰ ਆਹ?
ਮੈਂ ਨਾ ਗੌਰਵ, ਮੈਂ ਨਾ ਹੁੰਦਾ ਵਾ।
ਆਪਣੇ ਚੋਰ।
ਉਹ ਵੀ ਖੇਡਾਂਗੇ, ਪਰ ਹੁਣ ਸਾਡੀ ਫੈਮਿਲੀ ਜ਼ਿਆਦੀ ਆ ਤੇ ਇਹਦੇ ਚੌਵਾਂ ਚੌ ਚੋਰ ਵਜ਼ੀਰ ਵਾਲੀ ਫੈਮਿਲੀ ਜ਼ਿਆਦੀ ਉਹਨਾਂ
ਚੋਰ ਆ, ਚੋਰ ਆ।
ਹਾਏ।
ਸਾਰਿਆਂ ਨੂੰ ਪਤਾ ਹੈ ਚੋਰ ਆ। ਮੈਂ ਰਾਜਾ।
ਤੇ ਮੈਂ ਨਾ ਕੌਣ ਆ? ਮੈਂ ਨਾ।
ਮੈਂ ਰਾਜਾ।
ਤੇ ਰਾਜਾ ਭਈਆ, ਰਾਜਾ ਵੀ ਰਾਜਾ ਹੀ ਆ।
ਰਾਜਾ ਭਈਆ।
ਹਰ ਕੋਈ ਕਹਿੰਦਾ ਕਿ ਮੈਂ ਹੀ ਉੱਪਰ ਹੋਵਾਂ, ਆਪਣੇ ਆਪ ਨੂੰ ਕਿੰਨੀ ਛੇਤੀ ਮੈਂ
ਛੇਤੀ ਵੇਖ
ਤੂੰ ਕਿੱਥੋਂ ਵਜ਼ੀਰ ਆ? ਵਾਲਾ ਤੇਰਾ ਨੂੰ ਕੋਈ ਲੱਗਾ ਨਹੀਂ ਤੇਲ।
ਤੂੰ ਰਾਣੀ ਆ ਮੰਮਾ।
ਮੇਰੀ ਗੱਲ ਸੁਣ, ਰਾਜੇ ਵਜ਼ੀਰ ਦਾ ਤਾਂ ਪਤਾ ਨਹੀਂ, ਇੱਥੇ ਤੋਤੇ ਤੋਤੇ ਚ ਬੜੇ ਬਣੇ ਆ ਰਾਜਵੀਰ।
ਇਹ ਰਾਣੀ।
ਮੈਂ ਨਾ ਵੀ ਇੱਕ ਪੰਛੀ ਆ, ਦੀਦੀ ਕਹਿੰਦੇ ਮੇਰੇ ਮੂੰਹੋਂ ਨਿਕਲ ਗਿਆ।
ਆ ਥੋੜਾ ਜਿਹਾ ਫਿੱਕਾ ਜਿਹਾ ਜੇ।
ਇਹਨਾਂ ਵਰਤ ਰੱਖਿਆ ਵਾ।
ਇਹਦਾ ਰੰਗ ਉੱਡ ਗਿਆ।
ਇਹਦਾ ਰੰਗ ਉੱਡ ਗਿਆ ਵਿਚਾਰੇ ਦਾ।
ਇਹ ਬਚਪਨ ਦੀ ਖੇਡ ਲੱਗੇ ਖੇਡਣ।
ਇਹ ਸਾਡੀ ਭੈਣ ਆਈ ਸੀ ਤੇ ਮੈਂ ਕਿਹਾ ਚਲੋ ਫਿਰ।
ਦੀਦੀ, ਕਿਹੜੀਆਂ ਪਰਚੀਆਂ ਬਣਾਉਣੀਆਂ?
ਮੈਂ ਬਣਾਉਣ ਦੀ ਤੋਤਾ, ਮੈਨਾ, ਕਬੂਤਰ, ਮੋਰ।
ਰਾਜਵੀਰ ਵਾਲੀ ਨਹੀਂ ਖੇਡਣੀ?
ਨਹੀਂ, ਰਾਜ ਵਜ਼ੀਰ ਲਈ ਫਿਰ ਚਾਰ ਕ ਜਣੇ।
ਚਾਰ ਜਾਣੇ ਆ, ਫੈਮਿਲੀ ਜ਼ਿਆਦੀ।
ਨਹੀਂ ਤੇ ਫਿਰ ਕਰਨਾ ਵੀ ਕੀ ਜਦੋਂ ਮੁੜ ਕੇ ਜਿਹੜੀ ਚੁੱਕੀ ਗਈ ਉਹਨੂੰ ਕੀ ਸਜ਼ਾ ਦੇਣੀ?
ਨੰਬਰ ਆਉਣੇ ਨੰਬਰ।
ਇਹ ਪੰਛੀ ਜੋੜਨੇ ਆ, ਚਾਰ ਚਾਰ ਤੋਤੇ ਹੁੰਦੇ, ਚਾਰ ਚਾਰ ਮੈਂ ਜੋੜਨੇ ਆ ਇਹ।
ਉਹਨੇ ਗੋਲ।
ਸਰ ਬਣਦੀ ਹੈ ਨਾ।
ਹਾਂ, ਆਪਣੇ ਚਾਰ ਕਰਨੇ, ਚਾਰ।
ਜਿਆਦਾ ਗੱਲ ਤੇ ਤਾਸ਼ ਲੈ।
ਹਾਈ, ਜਿਹਦੀ ਹੋਈ ਉਹਨੇ ਕਹਿਣਾ ਮੇਰੀ ਬਣ ਗਈ।
ਜਿਹਦੀ ਵੀ ਮ- ਮਤਲਬ ਪਹਿਲਾ ਨੰਬਰ ਰਲ ਗਏ ਸਾਰੇ, ਉਹਨੇ ਫੜਾ ਜਦੀ ਬੋਲ ਦੇਣਾ ਕਿ ਮੇਰੀ ਸਰ ਬਣ ਗਈ।
ਹਾਂ।
ਤੇ ਉਹਦਾ ਨੰਬਰ।
ਰੈਂਬੋ ਨਾਲ ਪਾ ਲਓ ਮੇਰਾ ਨਾਮ। ਖਾਈ ਜਾਂਦਾ ਓਏ।
ਹੋਰ ਕੁਛ?
ਤਲਵੀਰ ਬੈਠ ਜਾਓ।
ਜੋ ਜੋ।
ਬਣਨੇ ਨਮਕੀਨ।
ਜੋ ਜੋ।
ਨਮਕੀਨ ਚੌਲ ਭਾਜੀ ਨੇ ਮੈਨੂੰ ਕੱਲ ਕਿਹਾ ਸੀ, ਫੋਨ ਕੀਤਾ ਸਪੈਸ਼ਲ ਵੀ ਆਈ ਤੜਕਾ ਲਾਵੀਂ, ਤੇ ਮੈਂ ਆਈ ਨਹੀਂ, ਤੇ ਸ਼ਾਮੀ ਮੈਨੂੰ ਪਤਾ ਕੀ ਕਹਿੰਦਾ?
ਰਾਜੇ।
ਚੌਲ ਤੇਰੇ ਇੰਨੇ ਸਵਾਦ।
ਚੱਲ ਹੁਣ।
ਨਹੀਂ, ਹੁਣ ਮੀਟਿੰਗ ਹੋ ਗਈ ਆ।
ਅੱਜ ਚੌਲ ਬਣਨੇ ਬਣਨੇ, ਸਾਰਾ ਟੱਬਰ ਖਾਊਗਾ, ਦੋਵੇਂ ਟੱਬਰ।
ਮੈਂ ਨਹੀਂ ਖਾਣੇ।
ਆ
ਮੈਂ ਨਹੀਂ ਖਾਣੇ।
ਲਓ।
ਸਾਡਾ
ਤੈਨੂੰ ਦੇਣੇ ਵੀ ਨਹੀਂ।
ਤੂੰ ਖਾਣੇ ਆ?
ਨੂੰ ਫੋਨ ਕਰੀ, ਟੱਬ ਕਢਾਈ।
ਨਮਕੀਨ ਚੌਲ।
ਥੋੜੀ ਜਾਣਾ ਉਹਨਾਂ ਨੂੰ ਜਦੋਂ।
ਇਹ ਛੱਡਦਾ ਵਾ ਕੁਛ?
ਟੈਂਟ ਵਾਲੇ ਕੋਲ ਸਮਾਨ
ਮਾਮੇ ਹੀਰੇ ਦਾ ਨੰਬਰ ਹੈਗਾ ਵਾ।
ਆਹ ਵੇ ਉੱਪਰ ਲਿਖਿਆ।
ਪਤੀਲਾ, ਉਹ ਪਤੀਲਾ ਕਢਾਈਏ ਵੱਡਾ ਚੌਲ ਵਾ।
ਤਿੰਨ ਪਰਿਵਾਰ ਵਾ ਤੇ ਇਕੱਠੇ ਮਤਲਬ ਤਿੰਨਾਂ।
ਤੇ ਤੇ ਨਹੀਂ, ਤੇ ਜੇ ਟੱਬਰ ਤਿੰਨ ਵਾ ਤੇ ਆਪਣਾ ਟੈਂਟ ਵੀ ਤੇ ਲੱਗ ਹੀ ਆ।
ਆ ਵੀ ਵੀਰ ਭਰਾ ਹੈਗਾ ਜੀ, ਉੜ ਮੂੰਹ ਕਰ ਓਏ ਰੈਂਬੋ ਉਧਰ ਓਏ।
ਰੈਂਬੋ।
ਰੈਂਬੋ ਇੱਕ ਉਹ ਉੱਤੇ ਬੈਠੀ ਆ।
ਉੱਤੇ ਕਿੱਥੇ?
ਸੈਫੀ ਨਹੀਂ।
ਸ਼ੈਫੀ।
ਵੈਸੇ ਨਾ ਵਧੀਆ ਲੱਗਣ ਡਿਆ ਹਨਾ।
ਥੱਲੇ ਆ ਇਹ ਦੋਵੇਂ ਛੱਡਿਆ, ਤਿੰਨਾਂ ਨੇ ਖੇਡਣਾ।
ਮੇਰੀ ਸੁਣ ਲੈ ਗੱਲ ਸੀਮਾ।
ਹਾਂ।
ਕੋਈ
ਬੰਦੇ ਨੂੰ ਆਏ ਮਾਰ ਅੰਦਰ।
ਮਾਨਵ।
ਮੇਰੀ ਗੱਲ ਸੁਣੋ ਇੱਕ ਮਿੰਟ ਚੁੱਪ। ਸਾਰੇ ਜਾਣੇ ਰਲ ਕੇ ਬਹਿੰਦੇ ਨਹੀਂ ਆ, ਪਰ ਸਾਡੇ ਇਹ ਮੌਜ ਵੀ ਅਸੀਂ ਵੀ ਇੱਕ ਜਣਾ ਬਹਿਣਾ ਤੇ ਸਾਰੇ ਹੌਲੀ ਹੌਲੀ ਸ਼ਾਮਾਂ ਨੂੰ ਵੀ ਇਦਾਂ ਹੀ ਹੁੰਦਾ ਵਾ। ਤੇ ਮੈਂ ਕਿਹਾ ਵੇਖਣ ਵਾਲੇ ਕਹਿਣਾ ਕੀ ਵੇਂਦੇ ਆ, ਆਪਾਂ ਆਪਾਂ ਗੱਲਾਂ ਬਾਤਾਂ ਕਰਦੇ ਆ, ਇੰਜੋਏ ਕਰਦੇ ਆ ਨਾ ਬਹਿ ਕੇ ਇਕੱਠੇ ਕਰਦੇ।
ਨਹੀਂ, ਪਰ ਜਿੱਦਾਂ ਦਾ ਸਮਾਂ ਨਾ
ਕਹਿੰਦਾ ਡਰ ਮਾਰਿਆ।
ਮਾਨਵ।
ਹੁਣ ਲੋਕੀ ਆਪਣਾ ਗੇਟ ਤੱਕ ਨਹੀਂ ਖੋਲਦੇ।
ਸ਼ੈਫੀ ਤੇ ਜੋਜੋ ਲੈ ਗਿਆ।
ਬਾਹਰ ਹੀ ਰਹਿੰਦੇ ਆ।
ਸ਼ੈਫੀ ਖੋਲ ਦੇ।
ਸ਼ੈਫੀ ਖੋਲ ਦੇ।
ਕਿਤੇ ਕੁੱਤਿਆਂ ਦਾ ਹੀ ਫਿਕਰ।
ਤੂੰ ਕਦਾ ਖੋਲ
ਖੋਲ ਦੇ, ਖੋਲ ਦੇ।
ਲੋਕੀ ਗੇਟ ਬੰਦ ਕਰਦੇ ਆ ਤੇ ਆਡੇ ਚੌਕ ਪਟ ਖੁੱਲੇ ਖੁੱਲੇ ਦਰਵਾਜ਼ੇ ਵਧੀਆ ਵਾ।
ਖੁੱਲੇ ਰਹਿੰਦੇ ਮਹਾਰਾਜ, ਚਲੋ।
ਭੈਣਾ ਇੰਨਾ ਚਿਰ ਤੇ ਪਰਚੀਆਂ ਬਣਾਉਣ ਤੇ ਲਾਤਾ ਤੇ ਖੇਡਣੀਆਂ
ਗੱਲਾਂ ਚ ਲੱਗ ਗਈ ਨਾ ਨਾਲ ਦੀ ਨਾਲ।
ਨਹੀਂ ਆਉਣੀ ਸ਼ੈਫੀ।
ਤੈਨੂੰ ਕਹਿੰਦੀ ਕੋ ਸੈਫੀ ਖਾਣ ਲੱਗੀ ਤੈਨੂੰ।
ਹਾਏ, ਇੱਕ ਸਾਡਾ ਨਾ ਤਲਵੀਰ ਆ, ਇਹ ਇੰਨਾ ਡਰਦਾ।
ਉਹ ਆ ਗਈ ਓਏ ਓਏ ਸ਼ੈਫੀ ਓਏ।
ਘਰ ਦੇ ਕੁੱਤਿਆਂ ਤੋਂ ਡਰੀ ਜਾਂਦਾ।
ਇਹ ਕੱਲਾ ਹੀ ਡਰਦਾ ਵਿਚਾਰਾ, ਹੋਰ ਤੇ ਕੋਈ ਨਹੀਂ ਡਰਦਾ। ਸ਼ੈਫੀ।
ਸੈਫੀ ਤਲਵੀਰ ਇੱਥੇ ਬੈਠਾ ਈ।
ਆ ਸ਼ੈਪੀ ਆ ਗਈ।
ਮੰਨੇ ਜੋ ਜੋ ਵੀ ਦੇ ਕੇ ਜਾ ਜੋ ਜੋ।
ਬਸ ਠੀਕ ਹੈ। ਕਿਸੇ ਦਿਨ ਨੂੰ ਨਾ ਕੁੱਤਿਆਂ ਵਾਲਾ ਕਿਆ ਕਰਨਾ ਲੋਕਾਂ, ਕੁੱਤਿਆਂ ਵਾਲੇ ਘਰ ਜਾਣਾ।
ਰੈਂਬੋ ਆ ਗਿਆ, ਰੈਂਬੋ ਆ ਗਿਆ।
ਨਹੀਂ, ਹੁਣ ਤੇ ਵੀਡੀਓ ਵਾਲਿਆਂ ਦਾ ਨਾਂ ਪਿਆ ਵਾ, ਕੁੱਤਿਆਂ ਵਾਲਿਆਂ ਨੇ ਪੈ ਸਕਦਾ।
ਇਹਨੂੰ ਕਹਿ ਸਕਦੇ ਵਾ।
ਏਦਾਂ ਨਹੀਂ ਬੋਲੀ।
ਤੇਰੀ ਤੇਰੀ ਇਹਦੇ ਨਾਲ ਕਿਉਂ ਹੀ ਨਹੀਂ ਲੱਗਦੀ ਹਰਪ੍ਰੀਤ?
ਭਰਾ ਭਰਾ
ਭਰਾ ਭਰਾ ਜਾਂ ਮਰਜ਼ੀ ਕਰ ਸਕਦੇ ਆ, ਗੁੱਸਾ ਨਹੀਂ ਕਰੀਦਾ।
ਭਾਈ ਗੱਲ ਸੁਣੋ, ਉਹ ਛੜੀਆਂ ਬੀਬੀਆਂ ਨਾ ਸਾਰੀਆਂ ਮੇਲੇ ਚੱਲੀਆਂ।
ਗੁੱਸਾ ਕਰ ਗਿਆ, ਹਾਏ ਹਾਏ।
ਚੱਲ ਗਈਆਂ, ਚੱਲ ਗਈਆਂ ਅੱਧੀ ਹੋ ਜਾਂਦੀ ਤੇ ਮੈਂ
ਆਵੇਂ ਚੱਲੀਆਂ, ਤਿਆਰ ਹੋਈਆਂ।
ਗਈਆਂ ਵਾ, ਆ ਗਈਆਂ ਵਾ।
ਇਹ ਮੇਲਾ ਵੇਖ ਕੇ ਆਈਆਂ ਵਾ।
ਓਏ ਤੂੰ ਰੈਂਬੋ।
ਮੈਂ ਚੜਾ ਕੇ ਆਇਆ ਨਾ।
ਉਧਰ ਮਾਮੀ ਮਾਮੀ ਉਧਰ।
ਆਰਾਮ ਨਾਲ ਚੁੱਕਣੀਆਂ ਤੇ ਆਪੋ ਆਪਣੀਆਂ।
ਤਿੰਨ ਆਈਆਂ ਮੈਨੂੰ ਆ ਦਿਓ।
ਚਾਰ ਨੇ ਮਾਤਾ। ਇਧਰੋਂ ਇਧਰੋਂ ਮਾਤਾ ਲੱਤ ਹਟ ਕਰ, ਇਧਰੋਂ ਪਿੱਛੇ।
ਵੀਰ ਪਿੱਛੇ ਤੇਰੇ ਗੋਰਾ ਹੀ ਹੋ, ਰਾਜਾ ਵੀ ਹੋ।
ਸਾਰੀਆਂ ਪਰਚੀਆਂ ਅਲੱਗ ਅਲੱਗ ਬਣਾਈਆਂ ਉਦਾਂ ਇਹਨਾਂ ਦੇ ਐ ਕੋਈ ਗੱਲ
ਆਹੋ, ਤੇ ਚੰਗੀ ਗੱਲ ਆ ਨਾ, ਵਿੱਚ ਜੇ ਮੈਚ ਹੋ ਗਿਆ।
ਗੌਰਵ, ਇਹਨੂੰ ਦੇਖ ਪਰਚੀ ਲੈ, ਪਰਚੀ ਫੜ, ਮੈਨੂੰ ਦੇ ਦੇ ਪਰਚੀ ਇੱਕ। ਉਹ ਤੋਰਤੀ, ਉਹ ਨੀ ਤੋਰਨੀ।
ਆਪਣੀ ਮਰਜ਼ੀ ਹੁੰਦੀ ਆ।
ਨਹੀਂ ਨਹੀਂ, ਉਹਦਾ ਉਹ ਨਹੀਂ ਤੋਰੀ ਦੇ।
ਤੂੰ ਇਹਦਾ ਨਹੀਂ ਲੈਣੀ ਆਪਣੀ ਪਰਚੀ।
ਆਪਣੀ ਤੋਰ ਹੈ ਖੋਲੀਆਂ ਕਰੀਆਂ ਇਹਨਾਂ ਨੇ ਪਰਚੀਆਂ ਖੋਲ ਕੇ ਕਰੀਦਾ ਵਾ, ਇਹ ਡਰਦਾ ਹੀ ਆ।
ਖੁੱਲੀਆਂ ਵਾ।
ਇਹਨੂੰ ਆ ਕੇ ਖੇਡਣਾ ਨਹੀਂ ਆਉਂਦਾ।
ਕਿਉਂ ਨਹੀਂ ਆਉਂਦਾ? ਖੇਡਣਾ ਨਹੀਂ ਆਉਂਦਾ।
ਕਿਹੜੀ ਕਲਾਸ ਚ ਖੇਡਿਆ ਸੀ?
ਲੈ ਵੇ।
ਜਿਹੜੀ ਪਰਚੀ ਇਹ ਜਿਹਨੇ ਤੋੜਨੀ ਆ, ਅਗਲੇ ਨੂੰ ਉਹ ਨਹੀਂ ਪਰਚੀ।
ਉਹ ਨਹੀਂ ਦੇਣੀ ਮੈਨੂੰ, ਇਹਨੇ ਉਹ ਤੋਤਾ ਦਿੱਤਾ ਤੇ ਮੈਂ
ਜਿਹੜੀਆਂ ਰਲਦੀਆਂ ਹੋਣਗੀਆਂ ਤਾਂ ਹੋਰ ਰੱਖੀ ਜਾਣੀਆਂ ਵਾ।
ਆ ਮੈਂ ਇੱਥੇ ਮੇਰੀਆਂ ਰਲੀਆਂ। ਪੰਜਾਬੀ ਪੜ੍ਹਨੀ ਆਉਂਦੀ ਆ?
ਹਾਂ, ਆ ਵੇਖ ਮੰਮੀ, ਦਾਦੀ ਦੇ ਦਾਦੀ ਦਾਦੀ ਹੁਣ ਉਹ ਆਪਣੀ। ਹਾਏ ਮੰਮੀ, ਤੁਸੀਂ ਕੀ ਕਰਦੇ? ਪਰਚੀਆਂ ਖੋਲੋ।
ਇਹਦੇ ਪਿੱਛੇ ਅਹ ਵੀਰ ਜੀ, ਓਏ ਵੀਰ ਜੀ ਤੇਰੇ ਪਿੱਛੇ ਹੀ ਹੋ, ਇਹਨੂੰ ਪੁੱਛ ਲਈ, ਤੈਨੂੰ ਪਤਾ ਨਾਲ ਲੱਗੂਗਾ।
ਹਾਂ ਹਾਂ, ਤੂੰ ਦੇ ਨਹੀਂ ਪਰਚੀਆਂ ਸੀਮਾ ਗਾਲੀ।
ਮੈਨੂੰ ਦਏਗੀ ਤਾਂ।
ਸੁੱਖ ਲੈ।
ਫੋਨ ਕਿਹਦਾ ਵਾ ਇਹ? ਤੁਸੀਂ ਫੜ ਲਾ ਕੇ ਤੋੜਾਉਣਾ ਹੀ।
ਮਾਸੀ ਨੇ ਆਪਣੇ ਮਿਲਦੀਆਂ ਉਹਨਾਂ ਨੂੰ ਪਹਿਲਾਂ ਹੀ ਬੰਦ ਕਰ।
ਇੱਧਰ ਆ, ਦਵਾ ਨੂੰ ਫੜਿਓ।
ਮੰਮੀ, ਤੇਰੇ ਲਾਗੇ ਬੰਦਾ ਬੜਾ ਸ਼ਰੀਫ ਬੈਠਾ ਵਾ, ਤੂੰ ਕਿਉਂ ਡਰਨ ਨਹੀਂ ਆ? ਗੌਰਵ ਲਿਆ ਗੋਰੇ, ਉਹ ਤੋਰੀ ਨਾ, ਫੜ ਪਰਚੀ ਵੇਖ।
ਜਿਹੜੀ ਮਰਜ਼ੀ ਤੋਰੇ, ਭਾਵੇਂ ਉਹੋ ਹੀ ਤੋਰੋ। ਹਾਂ, ਏਦਾਂ ਥੋੜਾ ਹੁੰਦਾ ਆ।
ਨਹੀਂ। ਨਹੀਂ।
ਤੋਲ ਲਈਦੀ ਆ, ਤੋਲ ਲਈਦੀ ਆ।
ਤੋਰ ਲਈ ਦੀ।
ਹੁਣ ਜੇ ਕਿਸੇ ਦੀ ਰਲਦੀ ਹੋਈ ਤੇ ਉਹਨੇ ਤੇ ਉਹੀ ਤੋਰਨੀ, ਉਹਨੇ ਕਿ ਦੁਬਾਰਾ ਉਹ ਤੋਰਨੀ ਹੁੰਦਾ ਵਾ।
ਏਦਾਂ ਨਹੀਂ ਹੁੰਦਾ।
ਨਹੀਂ ਹੁੰਦਾ ਏਦਾਂ ਯਾਰ।
ਤੂੰ
ਇਹ ਤਾਂ ਫੇਰ ਕਿੱਦੀ ਰਲਦੀ ਇਹਨੇ ਉਹ ਥੋੜੀ ਤੋਰਨੀ।
ਹਾਂ ਹਾਂ ਚੱਲ ਤੂੰ ਤੋੜ ਤੋੜ।
ਭਰਾਵਾ ਤੂੰ ਦੇ ਮੈਨੂੰ ਪਰਚੀ, ਇੰਨਾ ਟਾਈਮ ਨਾ ਲਾਇਆ ਆਹੋ, ਅਸੀਂ ਵੇਖ ਲੈ ਪਹਿਲਾਂ ਹੀ ਵੇਖ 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 ਕੇ ਰੱਖਿਆ ਕੰਮ।
ਇੰਨਾ ਟਾਈਮ ਲਾ, ਬੜਾ ਟਾਈਮ ਲਾਉਂਦਾ। ਜਾਨਵਰ ਰੱਖੇ ਕਿਹੜੇ ਕਿਹੜੇ ਪੰਛੀ?
ਲੈ ਵੀ।
ਜਿਹੜੇ ਤੂੰ ਲਾਈ ਜਾ, ਜਿਹੜਾ ਤੇਰੇ ਰਲਦੇ ਕਰ ਲਾਈ ਜਾਵੀਂ।
ਮੇਰੇ ਦੋ ਹੀ ਰਲੇ।
ਤੇ ਮੈਂ ਬਸ ਕਰ।
ਹਾਏ ਮੇਰੇ ਕੋਲ ਪਰਚੀਆਂ ਹੀ ਤਿੰਨ ਆ।
ਇਹ ਨਹੀਂ ਰਹਿਣੀਆਂ ਵਾ। ਹਾਏ ਸੜਕੂ
ਆ ਦੋ ਵੀਹਾਂ ਆਣੀਆਂ, ਬਾਕੀ ਦਸ ਦਸ ਦੀ।
ਲੈ ਭਾਈ ਪਰਚੀਆਂ ਖੇਡਣ ਡਏ ਆ।
ਐਵੇਂ ਤਿੰਨ ਨਹੀਂ ਬਾਅਦ ਦੋ
ਭਾਈ ਆ ਗਿਆ।
ਚੰਗਾ ਓਏ।
ਸਾਡੇ ਦੋ ਦੀ।
ਹੁਣ ਕੌਣ ਕਰੂ ਖਰਚਾ?
ਸਾਡੇ ਦੋ ਦੀ ਵੀਹਾਂ ਆਣੀਆਂ ਆ ਗਿਆ।
ਭਾਈ ਨਾ ਢਾਲਿਓ ਨਾ ਕਰਦੇ ਜਿਹੜੇ
ਉਹਨਾਂ ਨੂੰ
ਇਹਨਾਂ ਨੇ ਗੇਮ ਦਾ ਮਜ਼ਾ ਹੀ ਮਾਰਤਾ ਤੇ।
ਨਹੀਂ ਉਹਦੀ ਨਾਲ ਖਿੱਚ ਲਾ, ਉਹਦਾ ਫੜਾਇਆ ਬੋਰਡ ਲਾਇਆ, ਉਹਦੀ ਲਾ ਲਾ ਨਾਲ।
ਸਿੰਮੂ ਵੇਖੋ ਉਧਰ। ਨਹੀਂ ਠੀਕ ਹੀ ਹੁੰਦੀ ਆ। ਤੇ ਮੇਰੀ ਗੱਲ ਸੁਣੋ, ਹੁਣ ਖਰਚਾ ਕੌਣ ਕਰੂ? ਉਹ ਭੈਣ ਕਰੂਗੀ ਹੈ ਨਾ?
ਮੈਂ ਮੈਂ ਤਾਂ ਕਹਿੰਦੀ ਨਹੀਂ, ਦਵਿੰਦਰ ਹੀ ਬਣਾਉ ਕਰੂਗੀ ਅੱਜ।
ਹੈਂ?
ਦਵਿੰਦਰ ਹੀ ਕਰੂਗੀ ਅੱਜ।
ਚੱਲ ਮੈਂ ਹੀ ਕਰ ਦਿੰਨੀ ਆ।
ਹਰ ਗੱਲ ਚ ਚਲਾਕੀਆਂ।
ਚਲਾਕੀਆਂ ਨਹੀਂ ਕੀਤੀਆਂ, ਮੈਂ ਕਿਹਾ ਵੀ ਭੈਣ ਖਵਾਲੂ ਮੇਰੀ।
ਹਾਂ ਹਾਂ।
ਤੇ ਵਖਾ ਲੈਂ ਤੇ ਤੂੰ ਚਲਾਕੀਆਂ ਹੀ ਨਹੀਂ ਆ।
ਤੇਰੇ ਘਰ ਆਈਗਾ।
ਨਹੀਂ, ਭੈਣ ਤੇਰੇ ਪਿੰਡ ਆਈ ਆ, ਭੈਣ ਕੋ।
ਕਟਾ ਦਾ ਮਾਸੀ ਸੌ ਰੁਪਏ।
ਵੇ ਗੋਰਿਆ, ਸਾਰੀਆਂ ਨਾ ਕੱਢ ਲਿਆਇਓ।
ਤੂੰ ਨੀ ਖਾਣੀ?
ਭਾਣੇ ਨੂੰ ਕੋਈ ਸਪੈਸ਼ਲ ਲਾ ਕੇ ਦਿੱਤਾ ਵਾ ਡਿੱਗੀ ਜੋ ਦੁੱਧ।
ਦੋ ਮੈਨੂੰ ਨਹੀਂ।
ਇਹ ਸਾਡੇ ਲਈ ਸਪੈਸ਼ਲ ਐਡੀਸ਼ਨ ਚ ਆਈ ਆ ਤੁਹਾਨੂੰ।
ਅੱਛਾ, ਪਰਚੀਆਂ ਛੱਡਤੀਆਂ। ਨਹੀਂ, ਪਰਚੀਆਂ ਵਿਚਾਰੀਆਂ ਆ ਪਈਆਂ।
ਪਰਚੀਆਂ ਆ ਰਹਿ ਗਈਆਂ। ਤੇ ਪਹਿਲੇ ਨੰਬਰ ਤੇ ਜਿੱਤਿਆ ਵਾ ਪਹਿਲੇ ਨੰਬਰ ਇਹ ਸਿਮਰਾ ਸਿਮਾ ਦੀਦੀ। ਦੂਜੇ ਤੇ ਮੈਂ ਤਲਵੀਰ ਸਿੰਘ।
ਨਹੀਂ। ਮੇਰੀ ਗੱਲ ਸੁਣ, ਸਭ ਤੋਂ ਪਹਿਲਾਂ ਸਿਮਾ ਦੀਦੀ ਤੇ ਲਾਸਟ ਤੇ ਸਿਮਾ ਦੀਦੀ ਦਾ ਮੁੰਡਾ।
ਉਹ ਮੁੰਡੇ ਨੂੰ ਕੋਈ ਗੱਲ ਨਹੀਂ, ਮੁੰਡਾ
ਬਾਜ ਦੇ ਤੇ ਅੱਖ ਟਕਾਈ ਬੈਠਾ ਸੀ ਨਾ ਵੀ ਉਹ ਪਰਚੀ
ਆ ਫੜੋ ਕੁਰਬੀਆਂ ਸਿਮੋ ਸੁੱਖ।
ਜਾ ਲਿਆ ਆਪਣੇ ਮੂੰਹ ਚ ਪਾ ਦੀਆਂ ਕੁੜੀ ਆ।
ਆ ਬਹਿ ਗਏ ਆ, ਲਿਆ ਕੇ ਵੇਖ ਲੈ ਮੰਮੀ ਦੇ ਕੰਮ ਇਹਨਾਂ ਦੇ।
ਰਾਜਵੀਰ ਕਿੱਥੇ? ਰਾਜਵੀਰ
ਆ ਬਹਿ ਗਏ ਆਣ ਕੇ।
ਰਾਜਣ ਲੱਲ ਵੀ ਲਈ ਆ।
ਮਾਵਾਂ ਦੀ ਤੇ ਕੋਈ ਕਦਰ ਨਹੀਂ ਹੈ ਵੀ ਬੈਠੀਆਂ ਆ।
ਭਾਬੀ ਜੀ ਤੇ ਵੀਰ ਜੀ ਰਹਿ ਗਏ ਆ।
ਉਹਨਾਂ ਜੋੜ ਪਜਾ ਦੋ।
ਮੈਂ ਵੀਰ
ਨਹੀਂ ਸ਼ਦੈਣੇ, ਹਰ ਚੌਲ ਲੰਗਰ ਲੱਗਾ ਵਾ ਅੱਜ, ਉਹਨਾਂ ਨੇ ਲੰਗਰ ਖਾ ਕੇ ਆਉਣਾ ਵਾ।
ਉਹ ਗਾਂ ਜਾਣ ਡੇ।
ਆਹੋ, ਤੇ ਮਾਤਾ ਰਾਣੀ ਦਾ ਅੱਜ ਲੰਗਰ ਲੱਗਾ ਹੋਣਾ।
ਤੇ ਉਹ ਫਿਰ ਉਹ ਮੰਦਰ ਵਾਲੀ ਜਾਣ ਡੇ ਸੀ।
ਆਹੋ।
ਉੱਥੇ ਗਏ ਉਹਨੇ ਮੱਥਾ ਟੇਕਣ। ਆ ਭਾਦੀ ਬਣਾ।
ਮੰਨਾ ਰਹਿ ਗਿਆ।
ਇੱਧਰ ਨੂੰ ਆ ਨਹੀਂ ਸੁੱਕ।
ਮੰਨੇ ਲਈ
ਆ ਲੈ ਕੇ ਦੇ। ਪਾ ਕਿੱਥੇ ਰਹਿੰਦਾ ਤੂੰ?
ਮੰਨੇ ਨੂੰ ਦੇ ਕੇ।
ਹੈਂ?
ਨਮਕ ਘੱਟ ਆ।
ਹਾਂ, ਥੋੜਾ ਜਿਹਾ ਪਾ ਦੋ ਵਿੱਚ ਲੂਣ ਹੋਰ। ਚਲੋ ਬਸ।
ਮੈਂ ਵੀ ਪਾ ਹੀ ਲਵਾਂ।
ਮੇਰੀ ਰਿਸੇ ਨਾਲ ਪਾ ਲਿਓ, ਮੈਂ ਥੋੜਾ ਜਿਹਾ ਵੱਧ ਖਾਂਦੀ ਹਾਂ।
ਤੇਜ਼ ਨਹੀਂ ਪਰ ਖਾਣਾ ਚਾਹੀਦਾ ਕਿਸੇ।
ਨਹੀਂ, ਇੰਨਾ ਤੇਜ਼ ਵੀ ਨਹੀਂ, ਉਹ ਜ਼ਿਆਦਾ ਲਾਈਟ ਖਾਂਦੇ ਨਾ ਵੀਰ ਜੀ ਹੁਣੀ।
ਅੱਛਾ ਅੱਛਾ।
ਹਾਂ।
ਬਾਹਰ ਲੱਗੇ ਸਾਰੇ ਖਾਣ, ਅਸੀਂ ਲੈ ਜਾਈਏ।
ਲੈ ਜਾਓ।
ਬਾਕੀ ਜਨਤਾ ਪਾਰਟੀ ਤੇ ਸੱਤੂ ਪੀ ਕੇ ਤੇ ਗਏ ਸੌਂ।
ਸੌਂ ਗਏ।
ਚੱਲ ਕੋਈ ਨਹੀਂ, ਉੱਠਦੇ ਆ ਤੇ ਬਾਅਦ ਚ ਫੜਾ ਦਿਓ ਉਹਨਾਂ ਨੂੰ।
ਆਹੋ।
ਲੈ ਜਾਓ ਦੋਨੋਂ ਪਲੇਟਾਂ ਹੀ। ਇਹਨੂੰ ਨਾ ਮੇਰਾ ਇਰਾਦਾ ਢੱਕਣ ਨਾ ਬੰਦ ਕਰ ਦੇ, ਭਾਫ ਦੇ ਨਾਲ ਹੋਰ ਜ਼ਿਆਦਾ ਇਹਨਾਂ ਨੇ ਹੋ ਜਾਣਾ ਫਿਰ।
ਆ।
ਹੂੰ।
ਚਲੋ।